ਕੀ ਮਾਮਲਾ ਸਰ ਜਿਹੜਾ ਉਰੇ ਆਇਆ?
ਇਹ ਇੱਕ ਲੇਡੀ ਸੀਗੀ, ਸੁਮਨ ਨਾਂ ਦੀ ਲੇਡੀ ਸੀ, ਡੋਮੈਸਟਿਕ ਹੈਲਪ ਸੀ ਇਹ। ਇਹ ਇੱਥੇ ਚੁਬਾਰੇ 'ਚ ਕਿਰਾਏ 'ਤੇ ਰਹਿੰਦੀ ਸੀ ਆਪਣੇ ਸਮਾਨੀਆਂ ਗੇਟ ਕੋਲੇ। ਇਹਦੇ ਲੇਡੀ ਦੀ ਤੇਜ਼ਧਾਰ ਹਥਿਆਰਾਂ ਨਾਲ ਇਹ ਲੇਡੀ ਦੀ ਮਰਡਰ ਹੋਇਆ ਇਹਦਾ ਤੇ ਨਾਲ ਇਹਦੇ ਬੇਟੇ ਨੂੰ ਇੰਜਰਡ ਕੀਤਾ ਗਿਆ ਤੇ ਉਸ ਸਬੰਧ 'ਚ ਬੇਟੇ ਦਾ ਨਾਮ ਮਨਜੋਤ ਹੈ।
ਬੇਟੇ ਦਾ ਕੀ ਨਾਮ ਹੈ ਸਰ? ਕਿੰਨੀ ਕੁ ਉਮਰ ਹੈ ਸਰ?
ਬੇਟਾ 16-17 ਸਾਲ ਦਾ, 17-18 ਸਾਲ ਦਾ ਬੇਟਾ ਸੀਗਾ ਇਹਦਾ। ਜਿਸ ਸਬੰਧ 'ਚ ਕੋਤਵਾਲੀ ਪਟਿਆਲਾ ਵਿਖੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਤਫਤੀਸ਼ ਟੈਕਨੀਕਲ ਸਾਰੇ ਐਂਗਲਸ ਤੋਂ ਸਾਰੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹ ਕਿਰਾਏ ਤੇ ਰਹਿੰਦੇ ਸੀ ਤੇ ਕੀ? ਸਰ, ਇਹ ਕਿਰਾਏ ਤੇ ਰਹਿੰਦੇ ਸੀ?
ਹਾਂਜੀ, ਇਹ ਕਿਰਾਏ 'ਤੇ ਰਹਿੰਦੇ ਸੀ, ਡੈਂਟਲ ਕਲੀਨਿਕ ਆ ਉਹਦੇ ਉੱਪਰ ਕਿਰਾਏ 'ਤੇ ਰਹਿੰਦੇ ਸੀ।
ਸਰ, ਇਹਨਾਂ ਦਾ ਘਰ ਵਾਲਾ ਵੀ ਹੈਗਾ ਲੇਡੀਜ਼ ਦਾ ਜਦੋਂ ਇਹ ਮਾਂ ਪੁੱਤ ਹੀ ਰਹਿੰਦੇ ਸੀ?
ਨਹੀਂ, ਉਹਨਾਂ ਕਾਫੀ ਸਾਲ ਤੋਂ ਇਹਨਾਂ ਦਾ ਡਾਈਵੋਰਸ ਦਾ ਕੇਸ ਚੱਲ ਰਿਹਾ। ਇਹ ਲੇਡੀ ਬਰਨਾਲੇ ਮੈਰਿਡ ਸੀ, ਪਰ ਹੁਣ ਆਪਣੇ ਪੇਕਿਆਂ ਦੇ ਘਰ ਕੋਲ ਹੀ ਇੱਥੇ ਕਿਰਾਏ 'ਤੇ ਰਹਿੰਦੇ ਸੀ।
ਕੀ ਮਾਮਲਾ ਸਰ ਜਿਹੜਾ ਉਰੇ ਆਇਆ?
ਇਹ ਇੱਕ ਲੇਡੀ ਸੀਗੀ, ਸੁਮਨ ਨਾਂ ਦੀ ਲੇਡੀ ਸੀ, ਡੋਮੈਸਟਿਕ ਹੈਲਪ ਸੀ ਇਹ। ਇਹ ਇੱਥੇ ਚੁਬਾਰੇ 'ਚ ਕਿਰਾਏ 'ਤੇ ਰਹਿੰਦੀ ਸੀ ਆਪਣੇ ਸਮਾਨੀਆਂ ਗੇਟ ਕੋਲੇ। ਇਹਦੇ ਲੇਡੀ ਦੀ ਤੇਜ਼ਧਾਰ ਹਥਿਆਰਾਂ ਨਾਲ ਇਹ ਲੇਡੀ ਦੀ ਮਰਡਰ ਹੋਇਆ ਇਹਦਾ ਤੇ ਨਾਲ ਇਹਦੇ ਬੇਟੇ ਨੂੰ ਇੰਜਰਡ ਕੀਤਾ ਗਿਆ ਤੇ ਉਸ ਸਬੰਧ 'ਚ ਬੇਟੇ ਦਾ ਨਾਮ ਮਨਜੋਤ ਹੈ।
ਬੇਟੇ ਦਾ ਕੀ ਨਾਮ ਹੈ ਸਰ? ਕਿੰਨੀ ਕੁ ਉਮਰ ਹੈ ਸਰ?
ਬੇਟਾ 16-17 ਸਾਲ ਦਾ, 17-18 ਸਾਲ ਦਾ ਬੇਟਾ ਸੀਗਾ ਇਹਦਾ। ਜਿਸ ਸਬੰਧ 'ਚ ਕੋਤਵਾਲੀ ਪਟਿਆਲਾ ਵਿਖੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਤਫਤੀਸ਼ ਟੈਕਨੀਕਲ ਸਾਰੇ ਐਂਗਲਸ ਤੋਂ ਸਾਰੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹ ਕਿਰਾਏ ਤੇ ਰਹਿੰਦੇ ਸੀ ਤੇ ਕੀ? ਸਰ, ਇਹ ਕਿਰਾਏ ਤੇ ਰਹਿੰਦੇ ਸੀ?
ਹਾਂਜੀ, ਇਹ ਕਿਰਾਏ 'ਤੇ ਰਹਿੰਦੇ ਸੀ, ਡੈਂਟਲ ਕਲੀਨਿਕ ਆ ਉਹਦੇ ਉੱਪਰ ਕਿਰਾਏ 'ਤੇ ਰਹਿੰਦੇ ਸੀ।
ਸਰ, ਇਹਨਾਂ ਦਾ ਘਰ ਵਾਲਾ ਵੀ ਹੈਗਾ ਲੇਡੀਜ਼ ਦਾ ਜਦੋਂ ਇਹ ਮਾਂ ਪੁੱਤ ਹੀ ਰਹਿੰਦੇ ਸੀ?
ਨਹੀਂ, ਉਹਨਾਂ ਕਾਫੀ ਸਾਲ ਤੋਂ ਇਹਨਾਂ ਦਾ ਡਾਈਵੋਰਸ ਦਾ ਕੇਸ ਚੱਲ ਰਿਹਾ। ਇਹ ਲੇਡੀ ਬਰਨਾਲੇ ਮੈਰਿਡ ਸੀ, ਪਰ ਹੁਣ ਆਪਣੇ ਪੇਕਿਆਂ ਦੇ ਘਰ ਕੋਲ ਹੀ ਇੱਥੇ ਕਿਰਾਏ 'ਤੇ ਰਹਿੰਦੇ ਸੀ।
ਕੀ ਮਾਮਲਾ ਸਰ ਜਿਹੜਾ ਉਰੇ ਆਇਆ?
ਇਹ ਇੱਕ ਲੇਡੀ ਸੀਗੀ, ਸੁਮਨ ਨਾਂ ਦੀ ਲੇਡੀ ਸੀ, ਡੋਮੈਸਟਿਕ ਹੈਲਪ ਸੀ ਇਹ। ਇਹ ਇੱਥੇ ਚੁਬਾਰੇ 'ਚ ਕਿਰਾਏ 'ਤੇ ਰਹਿੰਦੀ ਸੀ ਆਪਣੇ ਸਮਾਨੀਆਂ ਗੇਟ ਕੋਲੇ। ਇਹਦੇ ਲੇਡੀ ਦੀ ਤੇਜ਼ਧਾਰ ਹਥਿਆਰਾਂ ਨਾਲ ਇਹ ਲੇਡੀ ਦੀ ਮਰਡਰ ਹੋਇਆ ਇਹਦਾ ਤੇ ਨਾਲ ਇਹਦੇ ਬੇਟੇ ਨੂੰ ਇੰਜਰਡ ਕੀਤਾ ਗਿਆ ਤੇ ਉਸ ਸਬੰਧ 'ਚ ਬੇਟੇ ਦਾ ਨਾਮ ਮਨਜੋਤ ਹੈ।
ਬੇਟੇ ਦਾ ਕੀ ਨਾਮ ਹੈ ਸਰ? ਕਿੰਨੀ ਕੁ ਉਮਰ ਹੈ ਸਰ?
ਬੇਟਾ 16-17 ਸਾਲ ਦਾ, 17-18 ਸਾਲ ਦਾ ਬੇਟਾ ਸੀਗਾ ਇਹਦਾ। ਜਿਸ ਸਬੰਧ 'ਚ ਕੋਤਵਾਲੀ ਪਟਿਆਲਾ ਵਿਖੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਤਫਤੀਸ਼ ਟੈਕਨੀਕਲ ਸਾਰੇ ਐਂਗਲਸ ਤੋਂ ਸਾਰੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹ ਕਿਰਾਏ ਤੇ ਰਹਿੰਦੇ ਸੀ ਤੇ ਕੀ? ਸਰ, ਇਹ ਕਿਰਾਏ ਤੇ ਰਹਿੰਦੇ ਸੀ?
ਹਾਂਜੀ, ਇਹ ਕਿਰਾਏ 'ਤੇ ਰਹਿੰਦੇ ਸੀ, ਡੈਂਟਲ ਕਲੀਨਿਕ ਆ ਉਹਦੇ ਉੱਪਰ ਕਿਰਾਏ 'ਤੇ ਰਹਿੰਦੇ ਸੀ।
ਸਰ, ਇਹਨਾਂ ਦਾ ਘਰ ਵਾਲਾ ਵੀ ਹੈਗਾ ਲੇਡੀਜ਼ ਦਾ ਜਦੋਂ ਇਹ ਮਾਂ ਪੁੱਤ ਹੀ ਰਹਿੰਦੇ ਸੀ?
ਨਹੀਂ, ਉਹਨਾਂ ਕਾਫੀ ਸਾਲ ਤੋਂ ਇਹਨਾਂ ਦਾ ਡਾਈਵੋਰਸ ਦਾ ਕੇਸ ਚੱਲ ਰਿਹਾ। ਇਹ ਲੇਡੀ ਬਰਨਾਲੇ ਮੈਰਿਡ ਸੀ, ਪਰ ਹੁਣ ਆਪਣੇ ਪੇਕਿਆਂ ਦੇ ਘਰ ਕੋਲ ਹੀ ਇੱਥੇ ਕਿਰਾਏ 'ਤੇ ਰਹਿੰਦੇ ਸੀ।
ਕੀ ਮਾਮਲਾ ਸਰ ਜਿਹੜਾ ਉਰੇ ਆਇਆ?
ਇਹ ਇੱਕ ਲੇਡੀ ਸੀਗੀ, ਸੁਮਨ ਨਾਂ ਦੀ ਲੇਡੀ ਸੀ, ਡੋਮੈਸਟਿਕ ਹੈਲਪ ਸੀ ਇਹ। ਇਹ ਇੱਥੇ ਚੁਬਾਰੇ 'ਚ ਕਿਰਾਏ 'ਤੇ ਰਹਿੰਦੀ ਸੀ ਆਪਣੇ ਸਮਾਨੀਆਂ ਗੇਟ ਕੋਲੇ। ਇਹਦੇ ਲੇਡੀ ਦੀ ਤੇਜ਼ਧਾਰ ਹਥਿਆਰਾਂ ਨਾਲ ਇਹ ਲੇਡੀ ਦੀ ਮਰਡਰ ਹੋਇਆ ਇਹਦਾ ਤੇ ਨਾਲ ਇਹਦੇ ਬੇਟੇ ਨੂੰ ਇੰਜਰਡ ਕੀਤਾ ਗਿਆ ਤੇ ਉਸ ਸਬੰਧ 'ਚ ਬੇਟੇ ਦਾ ਨਾਮ ਮਨਜੋਤ ਹੈ।
ਬੇਟੇ ਦਾ ਕੀ ਨਾਮ ਹੈ ਸਰ? ਕਿੰਨੀ ਕੁ ਉਮਰ ਹੈ ਸਰ?
ਬੇਟਾ 16-17 ਸਾਲ ਦਾ, 17-18 ਸਾਲ ਦਾ ਬੇਟਾ ਸੀਗਾ ਇਹਦਾ। ਜਿਸ ਸਬੰਧ 'ਚ ਕੋਤਵਾਲੀ ਪਟਿਆਲਾ ਵਿਖੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ ਤੇ ਤਫਤੀਸ਼ ਟੈਕਨੀਕਲ ਸਾਰੇ ਐਂਗਲਸ ਤੋਂ ਸਾਰੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹ ਕਿਰਾਏ ਤੇ ਰਹਿੰਦੇ ਸੀ ਤੇ ਕੀ? ਸਰ, ਇਹ ਕਿਰਾਏ ਤੇ ਰਹਿੰਦੇ ਸੀ?
ਹਾਂਜੀ, ਇਹ ਕਿਰਾਏ ਤੇ ਰਹਿੰਦੇ ਸੀ, ਡੈਂਟਲ ਕਲੀਨਿਕ ਆ ਉਹਦੇ ਉੱਪਰ ਕਿਰਾਏ ਤੇ ਰਹਿੰਦੇ ਸੀ।
ਸਰ, ਇਹਨਾਂ ਦਾ ਘਰ ਵਾਲਾ ਵੀ ਹੈ ਕਿ ਲੇਡੀਜ਼ ਦਾ ਜਾਂ ਦੋਵੇਂ ਮਾਂ ਪੁੱਤ ਹੀ ਰਹਿੰਦੇ ਸੀ?
ਨਹੀਂ, ਇਹਨਾਂ ਕਾਫੀ ਸਾਲ ਤੋਂ ਇਹਨਾਂ ਦਾ ਡਾਈਵੋਰਸ ਦਾ ਕੇਸ ਚੱਲ ਰਿਹਾ ਹੈ। ਇਹ ਲੇਡੀ ਬਰਨਾਲੇ ਮੈਰਿਡ ਸੀ, ਪਰ ਹੁਣ ਆਪਣੇ ਪੇਕਿਆਂ ਦੇ ਘਰ ਕੋਲ ਹੀ ਇੱਥੇ ਕਿਰਾਏ ਤੇ ਰਹਿੰਦੇ ਸੀ।
ਕੀ ਮਾਮਲਾ ਸਰ ਜਿਹੜਾ ਉਠਾਇਆ?
ਇਹ ਇੱਕ ਲੇਡੀ ਸੀਗੀ, ਸੁਮਨ ਨਾਂ ਦੀ ਲੇਡੀ ਸੀ, ਡੋਮੈਸਟਿਕ ਹੈਲਪ ਸੀ ਇਹ। ਇਹ ਇੱਥੇ ਚੁਬਾਰੇ 'ਚ ਕਿਰਾਏ ਤੇ ਰਹਿੰਦੀ ਸੀ ਆਪਣੇ ਸਮਾਨੀਆਂ ਗੇਟ ਕੋਲੇ। ਇਹਦੇ ਲੇਡੀ ਦੀ ਤੇਜ਼ਧਾਰ ਹਥਿਆਰਾਂ ਨਾਲ ਇਹ ਲੇਡੀ ਦੀ ਮਰਡਰ ਹੋਇਆ ਇਹਦਾ ਤੇ ਨਾਲ ਇਹਦੇ ਬੇਟੇ ਨੂੰ ਇੰਜਰਡ ਕੀਤਾ ਗਿਆ ਤੇ ਉਸ ਸੰਬੰਧ 'ਚ ਬੇਟੇ ਦਾ ਨਾਮ ਮਨਜੋਤ ਹੈ।
ਬੇਟੇ ਦਾ ਕੀ ਨਾਮ ਹੈ ਸਰ? ਕਿੰਨੀ ਕੁ ਉਮਰ ਹੈ ਸਰ?
ਬੇਟਾ 16 17 ਸਾਲ ਦਾ, 17 18 ਸਾਲ ਦਾ ਬੇਟਾ ਸੀਗਾ ਇਹਦਾ। ਜਿਸ ਸੰਬੰਧ 'ਚ ਕੋਤਵਾਲੀ ਪਟਿਆਲਾ ਵਿਖੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ ਤੇ ਤਫਤੀਸ਼ ਟੈਕਨੀਕਲ ਸਾਰੇ ਐਂਗਲਸ ਤੋਂ ਸਾਰੀ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ। ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹ ਕਿਰਾਏ ਤੇ ਰਹਿੰਦੇ ਸੀ ਤੇ ਕੀ? ਸਰ, ਇਹ ਕਿਰਾਏ ਤੇ ਰਹਿੰਦੇ ਸੀ?
ਹਾਂਜੀ, ਇਹ ਕਿਰਾਏ ਤੇ ਰਹਿੰਦੇ ਸੀ, ਡੈਂਟਲ ਕਲੀਨਿਕ ਆ ਉਹਦੇ ਉੱਪਰ ਕਿਰਾਏ ਤੇ ਰਹਿੰਦੇ ਸੀ।
ਸਰ, ਇਹਨਾਂ ਦਾ ਘਰ ਵਾਲਾ ਵੀ ਹੈ ਕਿ ਲੇਡੀਜ਼ ਦਾ ਜਾਂ ਦੋਵੇਂ ਮਾਂ ਪੁੱਤ ਹੀ ਰਹਿੰਦੇ ਸੀ?
ਨਹੀਂ, ਇਹਨਾਂ ਕਾਫੀ ਸਾਲ ਤੋਂ ਇਹਨਾਂ ਦਾ ਡਾਈਵੋਰਸ ਦਾ ਕੇਸ ਚੱਲ ਰਿਹਾ ਹੈ। ਇਹ ਲੇਡੀ ਬਰਨਾਲੇ ਮੈਰਿਡ ਸੀ, ਪਰ ਹੁਣ ਆਪਣੇ ਪੇਕਿਆਂ ਦੇ ਘਰ ਕੋਲ ਹੀ ਇੱਥੇ ਕਿਰਾਏ ਤੇ ਰਹਿੰਦੇ ਸੀ।